ਕੀ ਹਾਲ ਨੇ ਬਈ ਸਾਰਿਆਂ ਦੇ? ਸਾਰੇ ਵਧੀਆ ਹੋਵੋਗੇ। ਇੱਕ ਵਾਰ ਫੇਰ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਜਿਹੜੇ ਵੀਰ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਜ਼ਰੂਰ ਦਬਾ ਲਓ, ਤਾਂ ਕਿ ਖੇਤੀ ਦੇ ਰਿਲੇਟਡ ਤੁਹਾਨੂੰ ਹਰ ਇੱਕ ਵੀਡੀਓ ਪਹੁੰਚਦੀ ਰਹੇ। ਤੇ ਸਵਾਗਤ ਹੈ ਸਾਰਿਆਂ ਦਾ। ਅੱਜ ਬਈ ਆਪਾਂ ਖੇਤੀ ਦੇ ਬਾਰੇ ਦੋ ਗੱਲਾਂ ਕਰਨੀਆਂ ਨੇ ਤੁਹਾਡੇ ਨਾਲ। ਜਿਹੜਾ ਕਿਸਾਨ ਹੈ ਵਿਚਾਰਾ, ਉਹ ਕਿਸਾਨ ਕਰੇ ਤਾਂ ਕਰੇ ਕੀ? ਕਿਸੇ ਮੂਹਰੇ ਉਹਦਾ ਜ਼ੋਰ ਨਹੀਂ ਚੱਲਦਾ, ਨਾ ਸਰਕਾਰਾਂ ਅੱਗੇ ਤੇ ਨਾ ਹੀ ਰੱਬ ਅੱਗੇ, ਹੈ ਨਾ। ਛੇ ਮਹੀਨਿਆਂ ਦੀ ਫਸਲ 'ਤੇ ਆਪਦੇ ਸਾਰੇ ਘਰ ਦੀ ਪੂੰਜੀ ਪੱਤੀ, ਜਿਹੜੀ ਵੀ ਜਿੰਨਾ ਵੀ ਪੈਸਾ ਹੈਗਾ ਸੀਗਾ, ਸਾਰਾ ਆਪਦਾ ਆਪਦੀ ਫਸਲ 'ਤੇ ਲਾ ਕੇ, ਆਪਦੀ ਪੁੱਤਾਂ ਵਾਂਗੂ ਫਸਲ ਪਾਲ ਕੇ ਅਤੇ ਛੇ ਮਹੀਨੇ ਵੇਟ ਕਰਦਾ ਰਹਿੰਦਾ ਵੀ ਕਦੋਂ ਮੇਰੀ ਫਸਲ ਆਊਗੀ ਅਤੇ ਕਦੋਂ ਮੇਰੇ ਮੇਰੇ ਘਰੇ ਪੈਸੇ ਆਉਣਗੇ, ਮੈਂ ਆਪਦੇ ਪੈਸਿਆਂ ਨਾਲ ਆਪਦੇ ਬੱਚਿਆਂ ਦਾ ਸ਼ੌਂਕ ਪੂਰਾ ਕਰ ਸਕਾਂ, ਆਪਦੇ ਬੱਚਿਆਂ ਦੀ ਪੜ੍ਹਾਈ ਕਰਾ ਸਕਾਂ, ਆਪਦੇ ਹੋਰ ਨਿੱਕੇ ਮੋਟੇ ਕੰਮ ਨੇ ਜਿਹੜੇ ਉਹ ਕਰ ਸਕਾਂ। ਪਰ ਇੱਥੇ ਆ ਕੇ ਰੱਬ ਹਾਰ ਜਾਂਦਾ ਹੈਗਾ। ਅੰਮ੍ਰਿਤਸਰ ਏਰੀਏ ਦੀ ਗੱਲ ਕਰੀਏ ਜੇ ਆਪਾਂ, ਬਹੁਤ ਜ਼ਿਆਦਾ ਨਜਾਇਜ਼ ਗੜੇ ਨੇ। ਜਿਹੜੀ ਕਣਕ ਹੈ ਉਹ ਮਤਲਬ ਐ ਮੰਨ ਲਓ ਵੀ ਤਬਾਹੀ ਹੋ ਗਈ, ਖਾਣ ਜੋਗੇ ਦਾਣੇ ਮਸਾਂ ਹੋਣਗੇ। ਅਤੇ ਗੜਿਆਂ ਦਾ ਬਹੁਤ ਜ਼ਿਆਦਾ ਪ੍ਰਭਾਵ ਹੈ। ਬਾਕੀ ਇਲਾਕਿਆਂ ਦੇ ਵਿੱਚ ਥੋੜ੍ਹਾ ਜਿਹਾ ਮੰਨ ਲਾ ਵੀ ਘੱਟ ਹੈ, ਨੁਕਸਾਨ ਜ਼ਰੂਰ ਹੈ। ਜਿਵੇਂ ਕੀ ਆ ਦੇਖੋ, ਬੱਲੀਆਂ ਤੋੜੀਆਂ ਪਈਆਂ ਨੇ ਗੜਿਆਂ ਦੀਆਂ। ਆਹ ਦੇਖੋ, ਨੁਕਸਾਨ ਸਾਰੇ ਏਰੀਏ 'ਚ ਹੈ, ਪਰ ਜਿਹੜਾ ਅੰਮ੍ਰਿਤਸਰ ਏਰੀਏ ਦੇ ਵਿੱਚ ਗੜੇ ਪਏ ਨੇਗੇ, ਬਹੁਤ ਜ਼ਿਆਦਾ ਨੁਕਸਾਨ ਹੈ। ਜਿੱਥੇ ਸਰਕਾਰਾਂ, ਮਤਲਬ ਸਰਕਾਰਾਂ ਨੇ ਸਾਥ ਕੀ ਦੇਣਾ ਸੀ ਕਿਸਾਨ ਦਾ, ਮਤਲਬ ਕੋਈ ਪੁੱਛ ਨਹੀਂ ਰਿਹਾ। ਜੇ ਕਿਤੇ ਕਿਸਾਨ ਨੇ ਅੱਗ ਲਾਈ ਹੁੰਦੀ ਤਾਂ ਗੱਡੀਆਂ ਚੜ੍ਹ ਕੇ ਆ ਜਾਂਦੀਆਂ, ਸੈਟਾਲਾਈਟ ਦੇ ਰਾਹੀਂ ਦੇਖ ਰਹੇ ਹਾਂ ਜੀ ਅਸੀਂ, ਫਲਾਣਾ ਦੇਖ ਰਹੇ ਹਾਂ। ਹੁਣ ਕਿਉਂ ਨਹੀਂ ਬਈ ਸੈਟਾਲਾਈਟ ਦੱਸ ਰਹੇ ਹੈਗੇ ਵੀ ਕਿੰਨੇ ਕਿਹੜੇ ਏਰੀਏ 'ਚ ਕਿੰਨੇ ਗੜੇ ਨੇਗੇ? ਬਹੁਤ ਜ਼ਿਆਦਾ ਨਜਾਇਜ਼ ਨੁਕਸਾਨ ਹੋਇਆ। ਕੀ ਕਰਨਗੇ ਕਿਸਾਨ ਜਿਨ੍ਹਾਂ ਨੇ ਠੇਕਿਆਂ 'ਤੇ ਪੈਲੀਆਂ ਲਈਆਂ ਹੋਈਆਂ ਨੇ ਜਾਂ ਆਪਦੇ ਘਰ ਦੀ ਪੈਲੀ ਹੈ?
ਤੁਸੀਂ ਐਂ ਲਾ ਲਓ ਵੀ ਖਾਣ ਜੋਗੇ ਦਾਣੇ ਮਸਾਂ ਹੋਣਗੇ, ਪਰ ਫਿਰ ਵੀ ਕਿਸਾਨ ਦਾ ਜਿਗਰਾ ਦੇਖੋ। ਇੱਕ ਵੀਡੀਓ ਦੇ ਵਿੱਚ ਕਿਸਾਨ ਇਹ ਕਹਿ ਰਿਹਾ ਵੀ ਨਾ ਬਚਤ ਰਹਿ ਗਈ, ਵੀ ਨੁਕਸਾਨ ਘੱਟ ਹੈ, ਵੀ ਬਚਤ ਰਹਿ ਗਈ, ਵੀ ਇਹ ਵੀ ਰੱਬਾ ਰੱਖ ਲਏ। ਤਾਂ ਐਡਾ ਦਿਲ ਹੈ, ਐਡਾ ਨੁਕਸਾਨ ਹੋ ਕੇ ਵੀ। ਜਿਹੜੇ ਵੀਰ ਵੀਰਾਂ ਨੇ ਵੀਡੀਓ ਦੇਖੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੰਨਾ ਜ਼ਿਆਦਾ ਨੁਕਸਾਨ ਹੈ, ਪਰ ਫਿਰ ਵੀ ਕਿਸਾਨ ਆਪਦਾ ਦਿਲ ਧਰ ਧਰਾਉਂਦਾ ਵੀ ਨਾ ਠੀਕ ਹੈ। ਅਤੇ ਸਰਕਾਰਾਂ ਇੱਥੇ ਸਾਡੀਆਂ ਸੁੱਤੀਆਂ ਪਈਆਂ ਨੇ, ਕੀ ਕਹੀਏ ਹੁਣ, ਕੋਈ ਲਫ਼ਜ਼ ਨਹੀਂ ਹੈਗਾ। ਸਾਰਾ ਦਿਨ ਨਿੰਦੀ ਜਾਣਾ ਵੀ ਮਾੜੀ ਗੱਲ ਹੁੰਦੀ ਹੈ। ਇਹ ਆਪ ਨੂੰ ਸਰਕਾਰਾਂ ਨੂੰ ਚਾਹੀਦਾ ਵੀ ਸਾਨੂੰ ਕਿਉਂ ਕੋਈ ਨਿੰਦੇ ਜੇ ਆਪਾਂ ਕੋਈ ਸਹੀ ਕੰਮ ਕਰੀਏ, ਹੈ ਨਾ। ਕਿਸਾਨ ਦੀ ਯਾਰ ਵੀ ਬੁਰਾ ਹਾਲ ਹੈ, ਇਹ ਮਤਲਬ ਇੱਕ ਦਿਨ ਖੇਤੀ ਛੁਡਾ ਦੇਣਗੇ ਕਿਸਾਨ ਦੀ। ਜਦੋਂ ਇਹੋ ਜਿਹੇ ਨੁਕਸਾਨ ਹੋਣ ਲੱਗ ਗਏ ਤਾਂ ਇਹਨਾਂ ਨੇ ਖੇਤੀ ਛੁਡਾ ਦੇਣੀ ਹੈ ਜ਼ਿਮੀਂਦਾਰ ਦੀ। ਅੱਕ ਕੇ ਜ਼ਿਮੀਂਦਾਰ ਕੁਛ ਬਾਹਰੇ ਭੱਜ ਜਾਣਗੇ, ਕੁਛ ਫੈਕਟਰੀਆਂ 'ਚ ਵਿਚਾਰੇ ਲੱਗ ਜਾਣਗੇ। ਅਗਲਾ ਕਹਿੰਦਾ ਜੇ ਹੋਰ ਨਹੀਂ ਮੀਂਹ ਹੈ ਕਣੀ ਹੈ, ਆਪਦੇ ਪੈਸੇ ਤਨਖਾਹ ਤਾਂ ਆਪਦੀ ਖਰੀ ਹੈ। ਅਤੇ ਕੋਈ ਲਫ਼ਜ਼ ਨਹੀਂ ਹੈਗਾ ਯਾਰ ਵੀ ਕੀ ਕਹੀਏ ਕੀ, ਕਿਸਾਨ ਜਾਊਗਾ ਕਿੱਧਰ, ਕਰੂ ਤਾਂ ਕਰੂ ਕਿਸਾਨ ਕੀ। ਫਿਰ ਅਗਲਾ ਕਹਿੰਦਾ ਵੀ ਕਿਸਾਨ ਫਾਹੇ ਲੈਂਦਾ, ਇਹ ਗੱਡੀਆਂ ਲੈਂਦਾ, ਇਹ ਟਰੈਕਟਰ ਲੈਂਦਾ। ਸੰਦਾਂ ਬਿਨਾਂ ਖੇਤੀ ਨਹੀਂ ਹੈਗੀ। ਸਾਰਾ ਕੁਛ ਕਿਸਾਨ ਦਾ ਵੀ ਜੀਅ ਕਰਦਾ ਵੀ ਮਾਰ ਲਵਾਂ, ਪਰ ਆਹ ਜਿਹੜੀ ਚੀਜ਼ ਹੈ ਇਹ ਮਾਰਦੀ ਹੈ। ਜਿਹੜੇ ਇਹ ਨੁਕਸਾਨ ਨੇ ਇਹ ਮਾਰਦੇ ਨੇ, ਚਾਹੇ ਕੁਦਰਤੀ ਕਹਿ ਲਓ ਚਾਹੇ ਕੁਛ ਕਹਿ ਲਓ। ਵੀ ਇਹਦੇ 'ਚ ਕਿਸਾਨ ਦਾ ਤਾਂ ਨਹੀਂ ਕੋਈ ਖੋਟ, ਕੋਈ ਕਿਸਾਨ ਇਹ ਤਾਂ ਨਹੀਂ ਵੀ ਕੋਈ ਕਿਸਾਨ ਇਹ 'ਤੇ ਤਰਪਾਲ ਦੇ ਦਿੰਦਾ, ਇਹ 'ਤੇ ਇਹ 'ਤੇ ਜਾਂ ਕੋਈ ਆਪਾਂ ਲੈਟਰੇ ਪਾ ਦਿੰਦੇ, ਕੀ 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 ਕਰੂਗਾ। ਦੇਖੋ ਕਿੱਡਾ ਕਿੱਡਾ ਨੁਕਸਾਨ ਹੈ, ਦੇਖੋ ਇੱਕ ਨਹੀਂ, ਆਹ ਦੇਖੋ ਇਹ ਸਾਰੀ ਚੀਜ਼ ਹੈ, ਜਿੱਥੇ ਤੱਕ ਮਰਜ਼ੀ ਦੇਖ ਲਓ, ਅਰੇ ਨੁਕਸਾਨ ਸਾਰੀ 'ਚ ਹੀ ਹੈ। ਪਰ ਅੰਮ੍ਰਿਤਸਰ ਦਾ ਏਰੀਆ ਜਿਹੜਾ ਉਹ ਬਹੁਤ ਜ਼ਿਆਦਾ ਨੁਕਸਾਨ ਦੇ ਵਿੱਚ ਹੈ। ਉੱਥੋਂ ਦੇ ਕਿਸਾਨ ਵਿਚਾਰੇ ਭੁੱਬਾਂ ਮਾਰ ਰਹੇ ਨੇ, ਕੀ ਕਰਨਗੇ ਕੀ ਵਿਚਾਰੇ, ਕਿਹਨੂੰ ਦੋਸ਼ ਦੇਣ, ਹੈ ਨਾ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟ ਕਰਿਓ ਵੀ ਕਿਹੜੇ ਕਿਹੜੇ ਏਰੀਏ 'ਚ ਕਿੰਨਾ ਕਿੰਨਾ ਕੁ ਨੁਕਸਾਨ ਹੈ। ਵਾਹਿਗੁਰੂ ਭਲੀ ਕਰੂਗਾ। ਅਤੇ ਜਿਹੜੇ ਆਪਣੇ ਕਿਸਾਨ ਵੀਰ ਨੇ ਉਹ ਜ਼ਰੂਰ ਯਾਰ ਅੱਗੇ ਤੋਂ ਅੱਗੇ ਵੀਡੀਓ ਸ਼ੇਅਰ ਕਰਿਆ ਕਰੋ, ਤਾਂ ਕਿ ਇਹ ਵੀਡੀਓ ਹਰੇਕ ਬੰਦੇ ਤੱਕ, ਹਰੇਕ ਵਿਅਕਤੀ ਤੱਕ ਪਹੁੰਚ ਸਕੇ।
ਬਾਕੀ ਯਾਰ ਹੋਰ ਕੁਛ ਨਹੀਂ ਕੋਈ ਗੱਲ ਔੜ ਦੀ ਵੀ ਕੀ ਕਹੀਏ, ਕੁਛ ਕਹਿ ਨਹੀਂ ਸਕਦੇ, ਹੈ ਨਾ। ਕਿਸਾਨ ਨੂੰ ਜ਼ੀਰੋ ਕਰਨ 'ਤੇ ਪਏ ਨੇ ਇਹ, ਵੀ ਕਦੋਂ ਕਿਸਾਨ ਵੀ ਜ਼ੀਰੋ ਹੋ ਜੇ, ਬਸ ਕਿਸੇ ਲੋਟ ਹੋ ਜੇ, ਮਾਰ ਦਿਓ ਕਿਸਾਨ ਨੂੰ। ਇਹ ਕਾਹਤੋਂ ਇਹ ਟਰੈਕਟਰ ਲੈ ਰਿਹਾ ਐਡੇ, ਕਾਹਤੋਂ ਇਹ ਆਪਦੇ ਜਵਾਕਾਂ ਨੂੰ ਪਾਲ ਰਹੇ ਨੇ, ਹੂੰ। ਅਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸੋ ਅਤੇ ਸਾਡੇ ਚੈਨਲ ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਗਾਹਾਂ ਵਾਲੀ ਨੋਟੀਫਿਕੇਸ਼ਨ ਤੁਹਾਨੂੰ ਜ਼ਰੂਰ ਮਿਲਦੀ ਰਹੇ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ। ਧੰਨਵਾਦ।